ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂਗੇ ਗੁੱਗਾ ਮਾੜੀ ਡੇਰਾ, ਪਿੰਡ ਕਿਸ਼ਨਪੁਰ, ਜ਼ਿਲ੍ਹਾ ਪਟਿਆਲਾ, ਨਜ਼ਦੀਕ ਦੇਵੀਗੜ੍ਹ, ਦੇਵੀਗੜ੍ਹ ਰੋਡ ਦੇ ਉੱਪਰ ਇਹ ਡੇਰਾ ਸਥਿਤ ਹੈ ਜੀ। ਇੱਥੇ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਆ ਜਿਹੜਾ ਉਹ ਹੁੰਦਾ। ਸਰੀਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਲੱਗੀ ਹੋਵੇ, ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ, ਦੇਸ਼ ਵਿਦੇਸ਼ ਦੇ ਵੀਜ਼ੇ ਦੇ ਵਿੱਚ ਅੜਚਨ ਆਉਂਦੀ ਹੋਵੇ, ਵਿਆਹ ਸ਼ਾਦੀ ਦੇ ਵਿੱਚ ਕੋਈ ਰੁਕਾਵਟ ਆਉਂਦੀ ਹੋਵੇ, ਤਾਂ ਇੱਥੇ ਇੱਕ ਵਾਰ ਆਉਣ ਦੇ ਨਾਲ ਸ਼ਨੀਵਾਰ ਤੇ ਐਤਵਾਰ ਇੱਥੇ ਚੌਂਕੀ ਲੱਗਦੀ ਹੈ। ਇੱਥੇ ਮੁੱਖ ਸੇਵਾਦਾਰ ਗੱਦੀ ਨਸੀਨ ਸਾਈਂ ਸਾਧਾ ਸ਼ਾਹ ਜੀ, ਜੋ ਕਿ ਸ਼ਨੀਵਾਰ ਤੇ ਐਤਵਾਰ ਨੂੰ ਚੌਂਕੀ ਲਗਾਉਂਦੇ ਹਨ। 14 ਸਾਲਾਂ ਦੀ ਉਮਰ ਤੋਂ ਲੈ ਕੇ ਹੁਣ ਤੱਕ ਸਾਈਂ ਸਾਧਾ ਸ਼ਾਹ ਜੀ ਦਰਬਾਰ ਦੇ ਵਿੱਚ ਸੇਵਾ ਕਰ ਰਹੇ ਨੇ ਤੇ ਸੰਗਤਾਂ ਦਰਬਾਰ ਦੇ ਵਿੱਚ ਹਰ ਸ਼ਨੀਵਾਰ ਤੇ ਐਤਵਾਰ ਪੁੱਸਾ ਲੈਣ ਦੇ ਲਈ ਆਉਂਦੀਆਂ ਨੇ, ਦਰਬਾਰ ਦੇ ਉੱਪਰ ਆਪਣੇ ਘਰੋਂ ਕਣ ਲੈ ਕੇ ਆਉਂਦੀਆਂ ਨੇ। ਤਾਂ ਦੇਖ ਸਕਦੇ ਹੋ ਦਰਬਾਰ ਦੇ ਵਿੱਚ ਸੰਗਤ ਆ ਜਿਹੜੀ ਤੁਹਾਨੂੰ ਉਹ ਵੀ ਬੈਠੀ ਨਜ਼ਰ ਆ ਰਹੀ ਹੋਵੇਗੀ। ਸ਼ਨੀਵਾਰ ਤੇ ਐਤਵਾਰ ਜਿੰਨੀ ਸੰਗਤ ਆਉਂਦੀ ਆ, ਸਾਰੀ ਦੀ ਸਾਰੀ ਸੰਗਤ ਦਾ ਜੋ ਇਲਾਜ ਆ, ਜੋ ਉਹਨਾਂ ਦੇ ਘਰ ਪ੍ਰਤੀ ਕੋਈ ਵੀ ਗੱਲਬਾਤ ਆਪਣੀ ਉਹ ਪੁੱਛਣ ਦੇ ਲਈ ਆਏ ਨੇ, ਕਣ ਲੈ ਕੇ ਆਏ ਨੇ, ਤਾਂ ਸਭਨਾਂ ਦਾ ਕੰਮ ਆ ਜਿਹੜਾ ਇਸ ਦਰਬਾਰ ਦੇ ਵਿੱਚ 101% ਹੁੰਦਾਗਾ। ਇਸ ਦਰਬਾਰ ਦੇ ਬਾਰੇ ਜੇਕਰ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ, ਚਾਹੇ ਆਲੇ ਦੁਆਲੇ ਦੇ 10 ਪਿੰਡਾਂ ਦੇ ਵਿੱਚੋਂ ਪਤਾ ਕਰਕੇ ਆ ਜਾਓ ਕਿ ਹਾਂ, ਇਸ ਦਰਬਾਰ ਦੇ ਵਿੱਚ ਆਉਣ ਦੇ ਨਾਲ ਕੋਈ ਵੀ ਘਰ ਦੇ ਵਿੱਚ ਰੁਕਾਵਟ ਆਈ ਹੋਵੇ, ਕੀ ਕੰਮ ਹੁੰਦੇ ਆ ਜਾਂ ਨਹੀਂ ਹੁੰਦੇ। ਸਾਈਂ ਜੀ ਹਰ ਤਰ੍ਹਾਂ ਦੀ ਕੋਈ ਵੀ ਰੁਕਾਵਟ ਹੋਵੇ, ਉਹਦੀ ਫਰਿਆਦ ਗੁੱਗਾ ਪੀਰ ਜੀ ਨੂੰ ਅਰਜ਼ ਲਗਾਉਂਦੇ ਨੇ ਤੇ ਸੰਗਤਾਂ ਦੇ ਬੇੜੇ ਆ ਜਿਹੜੇ ਉਹਨਾਂ ਨੂੰ ਪਾਰ ਕਿਨਾਰੇ ਲਾਉਂਦੇ ਆ। ਦਰਬਾਰ ਦੇ ਵਿੱਚ ਪਹੁੰਚਣਾ, ਸਾਰੀ ਜਾਣਕਾਰੀ ਕਿੱਦਾਂ ਤੁਸੀਂ ਦਰਬਾਰ ਪਹੁੰਚ ਸਕਦੇ ਹੋ, ਘਰੋਂ ਕੀ ਕੁਝ ਲੈ ਕੇ ਆਉਣਾਗਾ, ਸਾਰੀ ਵੀਡੀਓ ਵਿੱਚ ਜਾਣਕਾਰੀ ਦਿੱਤੀ ਵੀ ਹੈ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ।
ਜੀ ਅੱਜ ਆਪਾਂ ਪਹੁੰਚੇ ਵੇ ਆਂਗੇ ਗੁੱਗਾ ਮਾੜੀ ਡੇਰਾ, ਪਿੰਡ ਕਿਸ਼ਨਪੁਰ, ਦੇਵੀਗੜ੍ਹ ਰੋਡ ਦੇ ਉੱਪਰ ਇਹ ਡੇਰਾ ਸਥਿਤ ਹੈਗਾ। ਕਿਸ਼ਨਪੁਰ ਪਿੰਡ ਆ, ਪਿੰਡ ਤੋਂ ਅੱਧਾ ਕੁ ਕਿਲੋਮੀਟਰ ਦੂਰੀ ਤੇ ਹੈਗਾ ਡੇਰਾ। ਇਹ ਜਮਾ ਜਿਹੜੀ ਆ ਨਹਿਰ ਸੂਆ ਕਹਿੰਦੇ ਨੇ ਜਿਹਨੂੰ, ਉਹਦੇ ਉੱਪਰ ਜਮਾ ਰੋਡ ਦੇ ਉੱਪਰ ਸਥਿਤ ਹੈਗਾ। ਤੁਸੀਂ ਬੱਸਾਂ ਤੇ ਜੇਕਰ ਆਉਣਾ, ਚਾਹੇ ਪੰਜਾਬ ਤੋਂ ਆਉਣਾ, ਚਾਹੇ ਹਰਿਆਣੇ ਚ ਆਉਣਾ, ਚਾਹੇ ਹਿਮਾਚਲ ਚ ਆਉਣਾ, ਦੇਵੀਗੜ੍ਹ ਜਦੋਂ ਬੱਸ ਸਟੈਂਡ ਪਹੁੰਚ ਗਏ, ਬਾਹਰਲੀ ਸਾਈਡ ਤੋਂ ਤੁਹਾਨੂੰ ਆਟੋ ਈ ਰਿਕਸ਼ਾ ਮਿਲ ਜਾਣਗੇ, ਜਿਨ੍ਹਾਂ ਨੂੰ ਤੁਸੀਂ ਕਹਿਣਾਗਾ ਵੀ ਗੁੱਗਾ ਮਾੜੀ ਡੇਰਾ ਕਿਸ਼ਨਪੁਰ ਜੋ ਸੂਏ ਜਾਂ ਨਹਿਰ ਦੇ ਉੱਪਰ ਸਥਿਤ ਆ, ਉਹਨਾਂ ਨੂੰ ਪਤਾ ਹੈਗਾ ਕਿਉਂਕਿ ਕੰਟੀਨਿਊ ਉਹ ਚੱਲਦੇ ਤੁਰੇ ਆ ਰਹੇ ਨੇ। ਸ਼ਨੀਵਾਰ ਤੇ ਐਤਵਾਰ ਇੱਥੇ ਲੱਗਦੀ ਹੁੰਦੀ ਹੈਗੀ ਚੌਂਕੀ। ਇਸ ਡੇਰੇ ਦੇ ਵਿੱਚ ਆਉਣ ਦੇ ਨਾਲ ਜੋ ਗੁੱਗਾ ਮਾੜੀ ਡੇਰਾ ਬਣਿਆ ਹੋਇਆ ਹੈਗਾ ਨਾ, ਇਸ ਡੇਰੇ ਦੇ ਵਿੱਚ ਆਉਣ ਦੇ ਨਾਲ ਤੁਹਾਡੇ ਸਰੀਰ ਦੇ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਹੈਗੀ ਹਨਾ, ਕੋਈ ਰੋਗ ਲੱਗਿਆ ਹੋਇਆ ਹੈਗਾ ਨਾਲ ਦਾ, ਉਹ ਤੋਂ ਛੁਟਕਾਰਾ, ਦੇਸਾਂ ਵਿਦੇਸਾਂ ਦੇ ਆਪਣੇ ਬੀਜਿਆਂ ਦੇ ਵਿੱਚ ਜੋ ਅੜਚਨਾਂ ਆਉਂਦੀਆਂ ਨੇਗੀਆਂ ਉਹ ਦੂਰ। ਕਈ ਮਾਤਾ ਭੈਣਾਂ ਨੂੰ ਹਨਾ ਪੁੱਤਰ ਦੀ ਔਲਾਦ ਆ ਜਿਹੜੀ ਹਨਾ ਉਹ ਨਹੀਂ ਮਿਲੀ, ਬਖਸ਼ ਨਹੀਂ ਹੋਈ ਹੁੰਦੀ, ਉਦਾਂ ਦੀ ਅੜਚਨ ਪਈ ਹੁੰਦੀ ਹੈਗੀ। ਇੱਥੇ 50 ਸਾਲ ਦੀ ਉਮਰ ਦੇ ਵਿੱਚ, ਜਿਵੇਂ ਕਿ ਲਈ 50 ਸਾਲਾਂ ਤੋਂ ਜੋ ਪੁੱਤਰ ਨੂੰ ਤਰਸ ਰਹੇ ਸੀਗੇ, ਥਾਂ ਥਾਂ ਗਏ ਕਰੇ, ਜਦੋਂ ਇਸ ਦਰਬਾਰ ਤੇ ਪਹੁੰਚੇ, ਜਦੋਂ ਇਸ ਡੇਰੇ ਦੇ ਵਿੱਚ ਪਹੁੰਚੇ, ਗੁੱਗਾ ਮਾੜੀ ਡੇਰੇ ਦੇ ਇੱਥੇ ਆਏ, ਇੱਥੇ ਆ ਕੇ ਉਹਨਾਂ ਨੇ ਹਾਜ਼ਰੀ ਲਵਾਈ, ਚੌਂਕੀ ਭਰੀ, ਤਾਂ ਦੇਖ ਲਓ ਵੀ 50 ਸਾਲਾਂ ਦੀ ਉਮਰ ਦੇ ਵਿੱਚ ਜਾ ਕੇ ਫਿਰ ਉਹਨਾਂ ਨੂੰ ਪੁੱਤਰ ਦੀ ਦਾਤ ਆ ਜਿਹੜੀ ਇਸ ਡੇਰੇ ਤੋਂ ਆ ਕੇ ਬਖਸ਼ ਹੋਈ ਹੈਗੀ। ਕਿਉਂਕਿ ਇਸ ਡੇਰੇ ਦੇ ਵਿੱਚ ਜੋ ਗੱਦੀ ਨਸ਼ੀਨ ਸਾਈਂ ਸਾਦਾ ਸ਼ਾਹ ਜੀ 14 ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਦੀ ਜਿਹੜੀ ਲਿਵ ਹੈਗੀ ਪ੍ਰਮਾਤਮਾ ਦੇ ਨਾਲ ਜੁੜ ਗਈ ਸੀਗੀ, ਗੁੱਗਾ ਮਾੜੀ ਦੇ ਨਾਲ ਜੁੜੀ ਸੇਵਾ ਕਰਦੇ ਤਾਂ ਆ ਰਹੇ, ਅੱਜ ਵੀ ਇੱਥੇ ਸੇਵਾ ਨਿਭਾ ਰਹੇ ਨੇਗੇ। ਆਪਾਂ ਅੰਦਰ ਚੱਲਦੇ ਹਾਂ, ਦਰਬਾਰ ਸਾਰਾ ਤੁਹਾਨੂੰ ਅੰਦਰੋਂ ਸਾਰਾ ਦਿਖਾਵਾਂਗੇ। ਸ਼ਨੀਵਾਰ ਤੇ ਐਤਵਾਰ ਇੱਥੇ ਚੌਂਕੀ ਲੱਗਦੀ ਹੁੰਦੀ ਹੈਗੀ, ਦਿਨ ਦੇ ਵਿੱਚ ਚੌਂਕੀ ਲੱਗਦੀ ਹੁੰਦੀ ਹੈਗੀ। ਜਦੋਂ ਆਪਾਂ ਨੂੰ ਇੱਥੋਂ ਦੇ ਬਾਰੇ ਪਤਾ ਲੱਗਿਆ, ਕਿਉਂਕਿ ਸੋਸ਼ਲ ਮੀਡੀਆ ਤੇ ਇੱਥੋਂ ਦੀ ਕੋਈ ਅੱਜ ਤੱਕ ਪੋਸਟ ਜਾਂ ਕੋਈ ਇਦਾਂ ਦੀ ਕੋਈ ਚੌਂਕੀ ਦੀ ਵੀਡੀਓ ਵਗੈਰਾ ਨਹੀਂ ਕਿਤੇ ਮਿਲੀ ਕਰੀ ਸੀਗੀ। ਇਹ ਪਤਾ ਲੱਗਣ ਦੇ ਨਾਲ ਹੀ ਇਸ ਤੋਂ ਸੰਗਤਾਂ ਤੋਂ ਹੀ ਪਤਾ ਲੱਗਿਆ, ਜਿਨ੍ਹਾਂ ਦੇ ਇੱਥੋਂ ਕੰਮ ਆ ਜਿਹੜੇ ਉਹਨਾਂ ਦੇ ਹੋਏ ਹਨਾ, ਸਫਲ ਹੋਏ, ਕਿਸੇ ਨੂੰ ਔਲਾਦ ਪ੍ਰਾਪਤ ਹੋਈ ਇੱਥੋਂ, ਕਿਸੇ ਨੂੰ ਵੀਜ਼ੇ ਮਿਲੇ, ਕਿਸੇ ਦੇ ਬਿਮਾਰੀਆਂ ਨੇ ਜਿਹੜੀਆਂ ਇਦਾਂ ਦੀਆਂ ਸਰੀਰਾਂ ਨੂੰ ਲੱਗੀਆਂ ਹੁੰਦੀਆਂ ਨੇਗੀਆਂ, ਉਹਨਾਂ ਤੋਂ ਜਿਨ੍ਹਾਂ ਦਾ ਛੁਟਕਾਰਾ ਪਿਆ, ਉਹਨਾਂ ਤੋਂ ਹੀ ਗੱਲਾਂ ਬਾਤਾਂ ਸੁਣਨ ਦੇ ਨਾਲ ਫਿਰ ਇੱਥੇ ਅੱਜ ਆਪਾਂ ਪਹੁੰਚੇਾਂਗੇ। ਪਹੁੰਚ ਕੇ ਸਾਰੇ ਤੁਹਾਨੂੰ ਡੇਰੇ ਦੇ ਦਰਸ਼ਨ ਆ ਜਿਹੜੇ ਉਹ ਸਾਰੇ ਉਹ ਕਰਵਾ ਦਿੰਨੇ ਹੈਗੇ। ਲੋਕੇਸ਼ਨ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗੀ ਇੱਥੋਂ ਦੀ, ਜੇਕਰ ਤੁਸੀਂ ਆਪਦੇ ਸਾਧਨਾਂ ਤੇ ਆਉਣਾ ਕਰਨਾਗਾ। ਤੇ ਤੁਸੀਂ ਦੇਖ ਸਕਦੇ ਹੋਗੇ ਵੀ ਅੰਦਰ ਆਪਾਂ ਹੁਣ ਚੱਲਦੇ ਆਂ ਤੇ ਇਸ ਦਰਬਾਰ ਦੇ ਅੰਦਰ ਤੁਹਾਨੂੰ ਹਰ ਇੱਕ ਦੇਵੀ ਦੇਵਤੇ ਦਾ ਮੰਦਿਰ ਆ ਜਿਹੜਾ ਉਹ ਬਣਿਆ ਹੋਇਆ ਤੁਹਾਨੂੰ ਮਿਲੇਗਾ। ਦਰਬਾਰ ਅੰਦਰੋਂ ਬਹੁਤ ਜ਼ਿਆਦਾ ਖੁੱਲਾ ਡੁੱਲਾ ਦਰਬਾਰ ਬਣਿਆ ਹੋਇਆ ਹੈਗਾ। ਚੌਂਕੀ ਹੈਗੀ ਸ਼ਨੀਵਾਰ ਤੇ ਐਤਵਾਰ ਨੂੰ ਇੱਥੇ ਲੱਗਦੀ ਹੈਗੀ, ਸ਼ਨੀਵਾਰ ਤੇ ਐਤਵਾਰ ਨੂੰ ਇੱਥੇ ਚੌਂਕੀ ਲੱਗਦੀ ਹੈਗੀ। ਇਹ ਹਾਲ ਸਾਰਾ ਹੀ ਭਰਿਆ ਹੁੰਦਾਗਾ। ਬਾਕੀ ਤੁਹਾਨੂੰ ਕਲਿੱਪਾਂ ਜਿਹੜੇ ਵਿੱਚ ਨਜ਼ਰ ਆਉਂਦੇ ਹੋਣਗੇ ਇਸ ਦਾ ਅਸੀਂ ਦਿਖਾ ਰਹੇ ਹਾਂਗੇ ਜੋ ਦਰਬਾਰ ਵੱਲੋਂ ਵੀਡੀਓ ਬਣਾਈਆਂ ਗਈਆਂ ਨੇਗੀਆਂ। ਹਾਂ, ਇੱਥੇ ਚੌਂਕੀ ਦੀ ਵੀਡੀਓ ਨਹੀਂ ਬਣਦੀ ਹੈਗੀ, ਜਿਹੜਾ ਵੀ ਕੋਈ ਕਣ ਨਿਕਲਦਾਗਾ, ਜਿੱਦਾਂ ਤੁਸੀਂ ਪਹਿਲਾਂ ਵੀਡੀਓ ਕੋਈ ਦੇਖਦੇ ਹੁੰਦੇ ਆਪਣੇ ਚੈਨਲ ਤੇ, ਪਰ ਇੱਥੇ ਚੌਂਕੀ ਜਦੋਂ ਲਾਉਂਦੇ ਨੇਗੇ ਸਾਈਂ ਜੀ, ਸਾਈਂ ਸਾਦਾ ਸ਼ਾਹ ਜੀ ਹਨਾ, ਕਣ ਕੱਢਦੇ ਆ ਸੰਗਤਾਂ ਦੇ, ਤਾਂ ਉਦੋਂ ਇੱਥੇ ਵੀਡੀਓ ਹੈ ਜਿਹੜੀ ਉਹ ਨਹੀਂ ਕਿਸੇ ਵੀ ਤਰ੍ਹਾਂ ਦੀ ਬਣਾਈ ਜਾਂਦੀ, ਸਾਰੇ ਹੀ ਪ੍ਰਾਈਵੇਸੀ ਰੱਖੀ ਜਾਂਦੀ ਹੈਗੀ। ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਿਸੇ ਦੀ ਹਨਾ ਜਾਂ ਕਿਸੇ ਡੇਰੇ ਤੇ ਕਿਸੇ ਦਾ ਆਉਣਾ, ਉਸ ਨੂੰ ਗੁਪਤ ਹੀ ਰੱਖਿਆ ਜਾਂਦਾ ਇੱਕ ਤਰ੍ਹਾਂ ਦਾ। ਸਭ ਤੋਂ ਵੱਡੀ ਮੇਨ ਗੱਲ ਇੱਥੋਂ ਦੀ ਇਹ ਹੈਗੀ। ਤੇ ਬਾਕੀ ਤੁਹਾਨੂੰ ਦੱਸਿਆ ਵੀ ਇੱਥੇ ਕਿਸੇ ਵੀ ਤਰ੍ਹਾਂ ਦਾ ਸਰੀਰ ਨੂੰ ਕੋਈ ਵੀ ਰੋਗ ਲੱਗਿਆ ਹੋਇਆ ਹੈਗਾ ਹਨਾ, ਚਾਹੇ ਗਠੀਆ ਹੈਗਾ, ਕੈਂਸਰ ਦੀ ਬਿਮਾਰੀ ਹੈਗੀ ਜਾਂ ਕਿਸੇ ਤਰ੍ਹਾਂ ਦਾ ਹੋਰ ਕੋਈ ਰੋਗ ਹੈਗਾ, ਡਾਕਟਰਾਂ ਤੋਂ ਦਵਾਈਆਂ ਲੈ ਲੈ ਆਪਾਂ ਅੱਕੇ ਚੁੱਕੇ ਆਂਗੇ, ਆਪਰੇਸ਼ਨ ਤੱਕ ਵੀ ਆਪਾਂ ਕਰਾ ਲੈਂਦੇ ਹੈਗੇ, ਫਿਰ ਵੀ ਉਹ ਰੋਗਾਂ ਤੋਂ ਛੁਟਕਾਰਾ ਤੱਕ ਨਹੀਂ ਮਿਲਦਾ। ਤਾਂ ਜਦੋਂ ਗੁੱਗਾ ਮਾੜੀ ਡੇਰਾ ਕਿਸ਼ਨਪੁਰ ਦੇ ਵਿੱਚ ਆਵੋਗੇ ਤੇ ਸਾਈਂ ਸਾਦਾ ਸ਼ਾਹ ਜੀ ਦੇ ਜਦੋਂ ਤੁਹਾਨੂੰ ਬਚਨ ਹੋ ਗਏ ਇੱਕ ਵਾਰ, ਤਾਂ ਉਦੋਂ ਬਾਅਦ ਸਮਝ ਲਓ ਵੀ ਤੁਹਾਡੇ ਬੇੜੇ ਆ ਜਿਹੜੇ ਉਹ ਜਮਾਂ ਬਿਲਕੁਲ ਪਾਰ ਹੋ ਜਾਣੇ ਹੈਗੇ। ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਵਿਦੇਸ਼ ਦਾ ਵੀਜ਼ਾ ਜਾਂ ਅੜਚਨ ਆਈ ਪਈ ਹੈਗੀ ਹਨਾ, ਉਹਦਾ ਵੱਟ ਤੇ ਪਿਆਗਾ, ਬਸ ਤੁਸੀਂ ਪਹੁੰਚੋ ਇੱਕ ਵਾਰ, ਇੱਕ ਵਾਰ ਇੱਥੇ ਆਵੋਗੇ, ਆਉਣ ਤੋਂ ਬਾਅਦ ਤੁਹਾਨੂੰ ਬਾਕੀ ਦੀਆਂ ਗੱਲਾਂ ਬਾਤਾਂ ਜੋ ਮੈਂ ਕਹੀਆਂ ਨੇ, ਇਦੋਂ ਵੀ ਹੋਰ ਅਨੇਕਾਂ ਗੱਲਾਂ ਤੁਹਾਨੂੰ ਇੱਥੋਂ ਜਿਨ੍ਹਾਂ ਦੇ ਭਲੇ ਹੋਏ ਨੇ, ਜਿਨ੍ਹਾਂ ਦੇ ਕੰਮ ਹੋਏ ਨੇਗੇ, ਤਾਂ ਬਹੁਤ ਹੀ ਸੰਗਤ ਤੋਂ ਸੁਣਨ ਦੇ ਲਈ ਮਿਲਣਗੀਆਂ। ਬਾਕੀ ਅਗਲੇ ਆਪਾਂ ਐਪੀਸੋਡ ਦੇ ਵਿੱਚ ਸਾਰਾ ਤੁਹਾਨੂੰ ਦਿਖਾਵਾਂਗੇ ਹਨਾ, ਜੋ ਸੰਗਤ ਦੇ ਇੱਥੋਂ ਕੰਮ ਬਣੇ ਨੇਗੇ, ਜਿਨ੍ਹਾਂ ਦੇ ਕੰਮ ਇੱਥੋਂ ਹੋਏ ਨੇਗੇ ਹਨਾ, ਜਿਨ੍ਹਾਂ ਦੇ ਕੋਈ ਰੋਗ ਦੂਰ ਹੋਏ ਨੇ, ਜਿਨ੍ਹਾਂ ਦੇ ਲੜਕੇ ਜਾਂ ਵਿਦੇਸ਼ ਗਏ ਨੇਗੇ, ਜਿਹੜੀਆਂ ਭੈਣਾਂ ਨੂੰ ਮਾਤਾਵਾਂ ਨੂੰ ਇੱਥੋਂ ਪੁੱਤਰ ਦੀ ਦਾਤ ਬਖਸ਼ ਹੋਈ ਹੈਗੀ ਹਨਾ, ਸਾਰਿਆਂ ਦੇ ਨਾਲ ਆਪਾਂ ਉਹਨਾਂ ਦੇ ਸਾਰਿਆਂ ਦੇ ਚਿਹਰੇ ਜ਼ਰੂਰ ਲੈ ਕੇ ਆਵਾਂਗੇ। 2-2 ਮਿੰਟ ਦੀ ਬੈਟ ਆਪਾਂ ਤੁਹਾਡੇ ਅੱਗੇ ਜ਼ਰੂਰ ਨਹੀਂ ਲੈ ਕੇ ਆਵਾਂਗੇ। ਜ਼ਰੂਰ ਪਹੁੰਚਿਓ ਜੀ ਗੁੱਗਾ ਮਾੜੀ ਡੇਰਾ, ਪਿੰਡ ਕਿਸ਼ਨਪੁਰ, ਦੇਵੀਗੜ੍ਹ ਦੇ ਨਜ਼ਦੀਕ ਪੈ ਜਾਂਦਾ, ਰੋਡ ਦੇ ਉੱਪਰ ਪੈ ਜਾਂਦਾ ਹੈਗਾ, ਪਟਿਆਲਾ ਜ਼ਿਲ੍ਹੇ ਦੇ ਵਿੱਚ ਹੈਗਾ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹੈ ਜਿਹੜਾ ਉਹ ਸਾਰਾ ਆਪਾਂ ਦਿੱਤਾ ਹੋਇਆ ਹੈਗਾ ਮੈਪ ਦਾ। ਬੱਸਾਂ ਤੇ ਜੇਕਰ ਤੁਸੀਂ ਆ ਰਹੇ ਹੋਗੇ ਤਾਂ ਦੇਵੀਗੜ੍ਹ ਹੀ ਪਹੁੰਚਿਓ। ਦੇਵੀਗੜ੍ਹ ਪਹੁੰਚ ਕੇ ਤੁਹਾਨੂੰ ਆਟੋ ਹੀ ਰਿਕਸ਼ਾ ਉੱਥੋਂ ਮਿਲ ਜਾਣਗੇ। ਕਣਾਂ ਜਿਹੜੇ ਉਹ ਜ਼ਰੂਰ ਆਪਦੇ ਘਰੋਂ ਤਿਆਰ ਕਰਕੇ ਲੈ ਕੇ ਆਉਣੇ ਨੇਗੇ। ਕਣਾਂ ਦੇ ਵਿੱਚ ਕੀ ਕੁਝ ਲੈ ਕੇ ਆਉਣਾ ਗਾ? ਕਣਾਂ ਦੇ ਵਿੱਚ ਤੁਸੀਂ ਪਾਈਆ ਕੱਲੀ ਕਣਕ ਲੈਣੀ ਆ, ਹੋਰ ਉਹਦੇ ਵਿੱਚ ਕੁਝ ਨਹੀਂ ਪਾਉਣਾ। ਕੱਲੀ ਪਾਈਆ ਕਣਕ ਲੈ ਕੇ ਉਹਨੂੰ ਜ਼ਰੂਰ ਇੱਕ ਵਾਰੀ ਚੈੱਕ ਕਰ ਲਿਓ ਵੀ ਦਾਣਾ ਉਹਦੇ ਵਿੱਚ ਕੋਈ ਟੁੱਟਿਆ ਤਾਂ ਨਹੀਂ ਹੈਗਾ। ਜੇ ਕੋਈ ਟੁੱਟਿਆ ਹੋਇਆ ਦਾਣਾ ਗਾ ਤਾਂ ਉਹਨੂੰ ਬਾਹਰ ਕੱਢ ਦਿਓ ਜੀ। ਕਣਾਂ ਨੂੰ ਉਦੋਂ ਬਾਅਦ ਆਪਦੇ ਫੈਮਿਲੀ ਮੈਂਬਰਾਂ ਦੇ ਸਿਰ ਦੇ ਉੱਪਰ ਦੀ ਵਾਰ ਕੇ ਸਾਰੇ ਘਰ ਦੇ ਵਿੱਚ ਦੀ ਗੇੜਾ ਦੇ ਕੇ ਸ਼ਾਮ ਨੂੰ ਸਿਰਹਾਣੇ ਜਾਂ ਤਕੀਏ ਦੇ ਨੀਚੇ ਰੱਖ ਲਿਓ। ਜੇਕਰ ਸ਼ਨੀਵਾਰ ਨੂੰ ਆਉਣਾ ਤਾਂ ਸ਼ੁੱਕਰਵਾਰ ਨੂੰ ਤਿਆਰ ਕਰ ਲਿਓ, ਜੇ ਐਤਵਾਰ ਨੂੰ ਆਉਣਾਗਾ ਚੌਂਕੀ ਤੇ ਤਾਂ ਫਿਰ ਸ਼ਨੀਵਾਰ ਨੂੰ ਤਿਆਰ ਕਰ ਲਿਓ। ਕਈ ਮਾਤਾਵਾਂ ਭੈਣਾਂ ਦੇ ਹਨਾ ਜਾਂ ਬੱਚਿਆਂ ਦੇ, ਬਜ਼ੁਰਗਾਂ ਦੇ ਸਰੀਰ ਦੇ ਉੱਪਰ ਗੱਠਾਂ ਬਣ ਜਾਂਦੀਆਂ ਨੇਗੀਆਂ, ਜਿਹਨੂੰ ਗੰਢਾਂ ਹੀ ਕਹਿ ਦਿੰਦੇ ਹੈਗੇ, ਗੱਠਾਂ ਜਾਂ ਗੰਢਾਂ ਬਣ ਜਾਂਦੀਆਂ ਨੇਗੀਆਂ। ਦਵਾਈਆਂ ਲੈ ਲੈਂਦੇ ਆ, ਥੋਲੇ ਥੱਪੇ ਕਰਾ ਲੈਂਦੇ ਹੈਗੇ, ਉਹ ਨਹੀਂ ਹਟਦੀਆਂ ਕਰਦੀਆਂ। ਤਾਂ ਮਿੱਤਰੋ ਇੱਥੇ ਇੱਕ ਵਾਰ ਆਓ ਜਰੂਰ। ਉਹ ਗੱਠਾਂ ਨੂੰ ਹਟਾਉਣ ਦੇ ਲਈ ਸਿਰਫ ਤੁਸੀਂ ਇਕੱਲਾ ਪਾਈਆ ਗੁੜ ਲੈ ਕੇ ਆਉਣਾਗਾ। ਗੁੜ ਲੈ ਆਇਓ ਪਾਈਆ, ਚਾਹੇ ਸ਼ਨੀਵਾਰ ਆ ਜਾਓ ਚਾਹੇ ਐਤਵਾਰ ਆ ਜਾਓ, ਆ ਕੇ ਸਾਈਂ ਸਾਦਾ ਸ਼ਾਹ ਜੀ ਨੂੰ ਜਰੂਰ ਮਿਲਿਓ। ਤੇ ਜਦੋਂ ਝਾੜਾ ਉਹਨਾਂ ਨੇ ਜਦੋਂ ਤੁਹਾਡੇ ਸਰੀਰ ਦੇ ਉੱਪਰ ਕਰਤਾ, ਸਮਝ ਲਓ ਤੁਹਾਡੀਆਂ ਜਿਹੜੀਆਂ ਗੱਠਾਂ ਨੇਗੀਆਂ ਸਰੀਰ ਦੇ ਉੱਪਰ ਬਣੀਆਂ ਵੀਆਂ, ਗੰਢਾਂ ਜਿਹਨੂੰ ਕਹਿ ਦਈਏ ਆਪਾਂ, ਜਾਂ ਰਸੌਲੀਆਂ, ਸਭ ਕੁਝ ਖਤਮ। ਇੰਨੇ ਕਰਨੀ ਤੇ ਧਰਨੀ ਵਾਲੇ ਨੇ ਸਾਈਂ ਸਾਦਾ ਸ਼ਾਹ ਜੀ, ਜੋ ਇੱਥੇ ਸੇਵਾ ਕਰਦੇ ਆ ਰਹੇ ਨੇਗੇ। 14 ਸਾਲਾਂ ਦੀ ਉਮਰ ਤੋਂ ਉਹਨਾਂ ਨੇ ਸੇਵਾ ਕਰਨੀ ਸ਼ੁਰੂ ਕਰਤੀ ਸੀਗੀ। ਬਾਕੀ ਇਸ ਦਰਬਾਰ ਦੇ ਬਾਰੇ ਆਲੇ ਦਾਲੇ ਦੇ ਚਾਹੇ ਜਿੰਨੇ ਪਿੰਡ ਨੇਗੇ, ਕਿਸੇ ਵੀ ਘਰ ਘਰ ਤੋਂ ਜਾ ਕੇ ਤੁਸੀਂ ਪਤਾ ਲੈ ਲਿਓ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਹਾਂ ਕਿੰਨੀ ਕਰਨੀ ਵਾਲਾ ਇਹ ਦਰਬਾਰ ਹੈਗਾ, ਕਿੰਨੇ ਇੱਥੇ ਲੋਕਾਂ ਦੇ ਕੰਮ ਬਣੇ ਨੇਗੇ, ਕਿੰਨਾ ਦੇ ਬਿਜ਼ਨਸ ਆ ਜਿਹੜੇ ਇਸ ਦਰਬਾਰ ਦੇ ਨਾਲ ਜੁੜਨ ਦੇ ਨਾਲ ਹਨਾ ਖੜੇ ਹੋਏ ਨੇਗੇ। ਉਹਦਾ ਹੁਣ ਜਿੰਨੀ ਕਹਿੰਦੇ ਬੜਾਈ ਆਪਾਂ ਜਾਂ ਮੂੰਹ ਚੋਂ ਆਪਾਂ ਜਿੰਨੀਆਂ ਗੱਲਾਂ ਕਹੀ ਜਾਈਏ ਉਨੀ ਥੋੜੀਆਂ ਨੇਗੀਆਂ, ਪਰ ਆਵੋਗੇ ਆਲੇ ਦੁਆਲੇ ਪਤਾ ਕਰ ਲਿਓ ਕਿ ਅਸੀਂ ਗੁੱਗਾ ਮਾੜੀ ਜਿਹੜਾ ਡੇਰਾ ਗਾ ਕਿਸ਼ਨਪੁਰ ਰੋਡ ਦੇ ਉੱਪਰ ਹਨਾ, ਪਿੰਡ ਤੋਂ ਅੱਧਾ ਕਿਲੋਮੀਟਰ ਦੂਰੀ ਤੇ ਹੈਗਾ। ਤੁਹਾਨੂੰ ਆਪ ਹੀ ਦੱਸ ਦੇਣਗੇ ਵੀ ਹਾਂ ਵੀ ਉਹ ਕਿੰਨਾ ਭਾਗਾਸ਼ਾਲੀ ਡੇਰਾ ਗਾ, ਕਿੰਨੀ ਕੁ ਉੱਥੇ ਮੰਨਤਾ, ਕਿੰਨੇ ਕੁ ਲੋਕਾਂ ਦੇ ਉੱਥੋਂ ਕੰਮ ਹੋਏ ਨੇਗੇ ਆਲੇ ਦੁਆਲੇ, ਉਹ ਤੁਹਾਨੂੰ ਆਪ ਹੀ ਪਤਾ ਲੱਗ ਜਾਣਾਗਾ। ਬਾਕੀ ਇਹ ਆਲਾ ਦਾਲਾ ਜਿੰਨਾ ਕਹ ਲਈ ਹਰਿਆਣੇ ਤੱਕ ਤਾਂ ਸਾਰੇ ਹੀ ਇਸ ਤੋਂ ਜਾਣੂ ਨੇ, ਪੰਜਾਬ ਦੇ ਵਿੱਚ ਨਹੀਂ ਪਤਾ ਇਸ ਦੇ ਬਾਰੇ, ਇਸੇ ਕਰਕੇ ਵੀਡੀਓ ਲੈ ਕੇ ਆਏ। ਨਾਲੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, YouTube ਤੇ ਦੇਖੀਏ ਨਾ, Facebook ਤੇ ਦੇਖੀਏ ਨਾ ਕਰ ਲਿਓ ਫੋਲੋ, Instagram ਤੇ ਦੇਖੀਏ ਨਾ ਤਾਂ ਵੀ ਕਰਿਓ ਫੋਲੋ। ਵੀਡੀਓ ਨੂੰ ਜਰੂਰ ਵੱਧ ਤੋਂ ਵੱਧ ਅੱਗੇ ਦੋਸਤਾਂ ਮਿੱਤਰਾਂ ਨਾਲ, ਹਰ ਇੱਕ ਨਾਲ, ਰਿਸ਼ਤੇਦਾਰਾਂ ਨਾਲ ਜਰੂਰ ਸਾਂਝੀ ਕਰਿਓ, ਕਿਉਂਕਿ ਕਿਸੇ ਦਾ ਭਲਾ ਹੋ ਜੇ ਇਸ ਦਰਬਾਰ ਤੇ। ਹੋਰ ਤੁਹਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਪੈਸਾ ਨਹੀਂ ਲੈਤਾ ਜਾਣਾ। ਬਾਕੀ ਤੁਹਾਡੀ ਸ਼ਰਧਾ ਸੇਵਾ ਜੋ ਲੰਗਰਾਂ ਦੇ ਵਿੱਚ ਪਾ ਕੇ ਜਾਣੀ ਉਹ ਤੁਸੀਂ ਆਪਦੀ ਪਾ ਕੇ ਜਾ ਸਕਦੇ ਹੋ।